ਹੋਈ ਆ ਜੀ ਮੈਂ ਅਕਲ ਆਪਣੇ ਸ਼ਹਿਰ ਪਰ ਰੋਏ ਰਹੀ ਏ ਤੋ ਆ ਰਿਹਾ ਸੀਗਾ ਮੇਰੀ ਗੱਡੀ ਬਹੁਤ ਡੂੰਗਾ ਟੋਆ ਸੀਗਾ ਪਹਿਲਾਂ ਮੇਰੇ ਤੋਂ ਇੱਕ ਗੱਡੀ ਲੰਗੀ ਆ ਉਹ ਜੱਕਦਮ ਉਹਨੇ ਕੱਟ ਮਾਰਿਆ ਗੱਡੀ ਨਾਲੇ ਨੇ ਤੇ ਅੰਕਲ ਆਪਣੀ ਸਾਈਡ ਤੋਂ ਇਦਾਂ ਹਨਾ ਆ ਰਹੇ ਸੀਗੇ ਅੰਕਲ ਜਿੱਦਾਂ ਉਹ ਕੱਟ ਮਾਰਿਆ ਅੰਕਲ ਨੇ ਆਪਣਾ ਮੋਟਰਸਾਈਕਲ ਲੈਨ ਕੀਤਾ ਫੋੜਾ ਗੱਬੇ ਜੀ ਇਹਨੂੰ ਲਿਆ ਇਸਾਈਡ ਨੂੰ ਘੁਆਇਆ ਜਦੋਂ ਉਹਨਾਂ ਨੇ ਮੋਟਰਸਾਈਕਲ ਘਮਾਇਆ ਮੈਂ ਦੇਦੋ ਘੱਟ ਏਦਾਂ ਗੱਡੀ ਘਮਾਉਣ ਲੱਗਾ ਤੇ ਮੈਂ ਇੱਧਰ ਵੀ ਅੰਕਲ ਜੱਕਦ ਮੈਂ ਗੱਡੀ ਫਿੱਟ ਹੋਏ ਚ ਹੀ ਬਾੜ ਲਈ ਉਹ ਜਦੋਂ ਮੈਂ ਟੋਏ ਚ ਗੱਡੀ ਪਾੜੀ ਟੋਏ ਪਤਾ ਨਹੀਂ ਜੱਕਦੋਂ ਵੀ ਗੱਡੀ ਆਇਆ ਨੂੰ ਕਿੱਦਾਂ ਪਲਟ ਗਈ ਗੱਡੀ ਨੇ ਦੋ ਬਾੜ ਖਾਦੇ ਗੱਡੀ ਉਹ ਜਾ ਕੇ ਟਿੱਕੀ ਅੰਕਲ ਦੇ ਵਿੱਚ ਮੇਰੀ ਸਾਈਡ ਵੱਜੀ ਗੱਡੀ ਤੁਹਾਡੀ ਗੱਡੀ ਪਲਟੀਆਂ ਮੇਰੀ ਗੱਡੀ ਪਲਟੀ ਆ ਅੱਛਾ ਇਹਨਾਂ ਦੇ ਬੈਕਸਾਈਡ ਲੱਗੀਆਂ ਮੇਰੀ ਇਹਨਾਂ ਦੀ ਬੈਕਸਾਈਡ ਦੇ ਵਿੱਚ ਮਤਲਬ ਵੱਜੀ ਸੀ ਮੇਰੀ ਇਹ ਐਕਸੀਡੈਂਟ ਹੋਇਆ ਕਿੱਥੇ ਆ ਮੇਡੀ ਆਣੇ ਤੇ ਕੋਲੀ ਹੋਇਆ ਮੇਡੀ ਆਣੇ ਤੇ ਕੋਲੀ ਹਾਂ ਬਹੁਤ ਖਾ ਕਦਾਈ ਨਹੀਂ ਕਿੱਦਾਂ ਵੀ ਵਿੱਚ ਕਿਥੇ ਐਕਸੀਡੈਂਟ ਹੋਇਆ ਹੈ ਇਹ ਫਾਤੀ ਹੋਇਆ ਖੱਟੀ ਮੋੜ ਤੇ ਹੋਇਆ ਹਾਂਜੀ ਠੀਕ ਆ ਜੀ ਹਾਂਜੀ ਪੰਜੀ ਤੁਸੀਂ ਦੇਖਿਆ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਹਾਂਜੀ ਕਿਸ ਤਰ੍ਹਾਂ ਹੋਇਆ ਆ ਰਹੇ ਸੀ ਕਿ ਹਿਆਰਪੁਰ ਵੱਲੋਂ ਤੇ ਭਾਜੀ ਆ ਰਹੇ ਸੀ ਇਧਰੋਂ ਫਗਵਾੜੇ ਵੱਲੋਂ ਠੀਕ ਆ ਤੇ ਜਿੱਦਾਂ ਮਤਲਬ ਕਿ ਹੈਗੇ ਤਾਂ ਉਹ ਫਾਸਟ ਸੀਗੇ ਗੱਡੀ ਇਹਨਾਂ ਦੀ ਫਾਸਟ ਸੀਗੀ ਉਧਰੋਂ ਆ ਰਹੀ ਸੀ ਗੱਡੀ ਤੇ ਜੱਕਦਮ ਇਹ ਨਹੀਂ ਪਤਾ ਬੈਲੈਂਸ ਵਿਗੜ ਗਿਆ ਕੀ ਹੋਇਆ ਆ ਇਨਾਂ ਦੀ ਗੱਡੀ ਜਦੋਂ ਪਲਟੀ ਆ ਅਸੀਂ ਤਾਂ ਇਹੀ ਸੋਚਿਆ ਖਰੇ ਇਹ ਆ ਇਹਨਾਂ ਨੂੰ ਨਹੀਂ ਦੇਖਿਆ ਇਹਨਾਂ ਨੂੰ ਅਸੀਂ ਬਾਅਦ 'ਚੋਂ ਦੇਖਿਆ ਪਹਿਲਾਂ ਇਹਨਾਂ ਨੂੰ ਅਸੀਂ ਦੇਖਿਆ ਉਹ ਤਾਂ ਜਦੋਂ ਇਹ ਇਦਾਂ ਲੰਮੇ ਪਏ ਹੋਏ ਸੀਗੇ ਨਾ ਮੁੱਦੇ ਫੇਰ ਮੈਂ ਕਿਹਾ ਮੈਂ ਕਿਹਾ ਵੀ ਇੱਧਰ ਵੀ ਦੇਖੋ ਇੱਕ ਬੰਦਾ ਇੱਧਰ ਵੀ ਪਿਆ ਆ ਫੇਰ ਇਹਨਾਂ ਨੂੰ ਪਹਿਲਾਂ ਕੱਢਿਆ ਫੇਰ ਇਹਨਾਂ ਨੂੰ ਮੁੰਡਿਆਂ ਨੇ ਚੱਕਿਆ ਚੱਕ ਕੇ ਫੇਰ ਪਾਣੀ ਪੁਣੀ ਪਲਾਇਆ ਸਿੱਧਾ ਕੀਤਾ ਕਿਉਂਕਿ ਇਹਨਾਂ ਤੋਂ ਬੋਲ ਤਾਂ ਹੋ ਨਹੀਂ ਰਿਹਾ ਸੀਗਾ ਕਿਉਂਕਿ ਬਲੱਡ ਹੋ ਜਾ ਰਿਹਾ ਸੀਗਾ ਮੂੰਹ ਤੋਂ ਸੀਟ ਚੁੱਕ ਨੂੰ ਜਿਆਦਾ ਨਿਕਲ ਰਿਹਾ ਸੀਗਾ ਠੀਕ ਆ ਹਾਂਜੀ ਫਿਰ ਇਹਨਾਂ ਨੂੰ ਚੈੱਕ ਕੇ ਸੜਕ ਤੇ ਲੈ ਕੇ ਆਈ ਠੀਕ ਆ ਹਾਂਜੀ ਠੀਕ ਆ ਜੀ ਮਤਲਬ ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਸਾਹਮਣੇ ਹੋਇਆ ਨਾ ਹਾਂਜੀ ਸਾਡੇ ਸਾਹਮਣੇ ਹੋਇਆ ਐਕਸੀਡੈਂਟ ਚਲੋ ਤੁਸੀਂ ਮਤਲਬ ਬਚਾ ਕੀਤਾ ਇਹਨਾਂ ਦਾ ਨਾ ਹਾਂਜੀ ਚਲੋ ਸਾਡੇ ਕੋਲੋਂ ਜੋ ਹੋ ਸਕੇ ਅਸੀਂ ਕਰ ਦਾਂਗੇ ਚਲੋ ਹਾਂਜੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਅਸੀਂ ਇੱਥੇ ਲੋਕਲ ਹੀ ਆਪਾਂ ਠੀਕ ਆ ਧੰਨਵਾਦ ਜੀ ਹਾਂਜੀ ਨੇਸਟ ਕਰਮਾ ਅੱਜ ਜਿਹੜਾ ਤੁਹਾਡੇ ਕੋਈ ਐਕਸੀਡੈਂਟ ਆਇਆ ਤੇ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਅੱਜ ਤੋਂ ਟਾਈਮ ਹੋ ਜੂ ਤੇ ਕਰੀਬ ਸ਼ਾਮ ਸਿੰਘ 40 ਸਾਲ ਦੇ ਮੀਮੇ ਉਹ ਐਕਸੀਡੈਂਟ ਹੋਇਆ ਉਹਦਾ ਪਿੰਡ ਘੱਟੀ ਦੇ ਕੋਲ ਤੇ ਸਰਚਸ ਝੋਟ ਲੱਗੀ ਹੋਈ ਹੈ ਉਹਨਾਂ ਨੂੰ ਸੀਟੀ ਸਕੈਨ ਲਈ ਭੇਜਿਆ ਹੋਇਆ ਹੈ ਬਸ ਲੋਅਰ ਲਿਮਬ ਚ ਵੀਕਨੈਸ ਹੈ ਉਹਨਾਂ ਲਈ ਆਰਥੋ ਕੰਸਲਟੇਸ਼ਨ ਕਰਵਾਈ ਗਈ ਹੈ ਤੇ ਪਲਸ ਐਕਸਰੇ ਵੀ ਕਰਵਾਈ ਜਾਣੀ ਤਾਂ ਕਿੰਨੀ ਐਕਸਟਾ ਲੱਗਿਆ ਨਬ ਸੱਟਾ ਕਾਫੀ ਲੱਗਿਆ ਨਹੀਂ ਲੋਅਰ ਲਿਮਬ ਦਾ ਜ਼ਿਆਦਾ ਲੱਗ ਰਿਹਾ ਹੈ ਰੈਸਟ ਸਟੇਬਲ ਹੈ ਤੇ ਉਹਦਾ ਸੀਟੀ ਸਕੈਨ ਕਰਵਾਣਾ ਹੈ ਸੋ ਠੀਕ ਹੈ ਜੀ ਕਿਨਾਂ ਅੱਜ ਤੋਂ Dr. Manfred.